ਉਹ ਯਾਰ ਬਾਬੇ ਨੂੰ ਕਿਹਾ ਸੀ ਟਾਈਮ ਇੰਨੇ ਵਜੇ ਦਿੱਤਾ ਸੀ ਤੂੰ?
ਉਹਨੇ ਬਾਰਾਂ ਵਜੇ ਦਾ ਟਾਈਮ ਕਿਹਾ ਸੀ ਉਹਨੂੰ ਮੈਂ।
ਉਹ ਬਾਰਾਂ ਤਾਂ ਵੱਜਣ ਚ ਦਸ ਮਿੰਟ ਰਹਿ ਗਏ, ਬਾਬਾ ਹਲੇ ਆਇਆ ਨਹੀਂ ਯਾਰ। ਹੈਂ,
ਫਿਰ ਹੁਣ ਕੀ ਕਰਗੇ?
ਚੱਲ ਦੇਖਦੇ ਆ ਫਿਰ, ਬਾਬੇ ਨੂੰ ਕੁਛ ਨਹੀਂ ਹੁੰਦਾ, ਦੇਖਦੇ ਆ ਫਿਰ। ਹੈਂ, ਆਉਂਦੀ ਹੋਣਾ ਬਾਬਾ।
ਜੈ ਹੋ, ਜੈ ਹੋ, ਜੈ।
ਆ ਗਿਆ ਬਾਬਾ ਓਏ।
ਆ ਆਉਂਦਾ ਬਾਬਾ ਓਏ।
ਬਾਬਾ ਜੀ, ਬਾਬਾ ਜੀ ਰਾਮ ਰਾਮ।
ਸਤਿ ਸ਼੍ਰੀ ਅਕਾਲ ਬਾਬਾ।
ਹਾਂ ਬੱਚਾ, ਕੀ ਤਕਲੀਫ ਆ ਬੱਚਾ?
ਬਾਬਾ ਜੀ ਤੁਹਾਨੂੰ ਦੱਸਿਆ ਸੀਗਾ ਬਾਬਾ ਜੀ, ਇਹਨੂੰ ਮੈਂ ਭੇਜਿਆ, ਹਾਂ ਭੇਜਿਆ ਸੀ ਬਾਬਾ ਜੀ ਨੂੰ, ਤੁਹਾਨੂੰ ਪਤਾ ਹੀ ਹੈਗਾ ਵੀ ਵੀ ਬਾਬਾ ਜੀ ਮੇਰਾ ਭਤੀਜਾ ਨਹੀਂ ਸੀ ਬਾਬਾ ਜੀ, ਭੂਤ ਨੇ ਖਾ ਲਿਆ ਜੀ।
ਹਾਂ ਬੋਲੋ ਬੱਚਾ, ਖੁੱਲ ਕੇ ਦੱਸ ਬਾਬਿਆਂ ਨੂੰ। ਰਾਮ। ਅੱਛਾ ਵੀ,
ਹਾਂ ਬਾਬਾ ਜੀ, ਬਸ ਮੈਂ ਤਾਂ ਨਾ ਹੀ ਉਸ ਗਮ ਚ ਤੁਰਿਆ ਫਿਰਦਾ ਤੇ ਬਾਬਾ ਉਹਦਾ ਬਦਲਾ ਲੈਣਾ ਬਾਬਾ, ਮੈਂ ਭੂਤ ਕੈਦ ਕਰ ਲਓ ਬਾਬਾ ਬਸ ਉਹਨੂੰ।
ਬਦਲਾ ਲੈਣਾ ਹੈ, ਦੱਸੋ ਕੀ ਕਰਨਾ ਬੇਟਾ?
ਬਾਬਾ ਆਪਾਂ ਟਾਹਲੀ ਵਾਲੇ ਖੇਤ ਚੱਲਣਾ ਬਾਬਾ।
ਟਾਹਲੀ ਵਾਲੇ ਖੇਤ?
ਹਾਂ ਬਾਬਾ।
ਨਹੀਂ, ਉੱਥੇ ਨਹੀਂ ਜਾ ਸਕਦੇ ਬੇਟਾ, ਉੱਥੇ ਬਹੁਤ ਹੀ ਭਿਆਨਕ ਆਤਮਾ ਰਹਿੰਦੀਆਂ ਨੇ, ਬਹੁਤ ਹੀ ਭੂਤਾਂ ਦਾ ਸਾਇਆ।
ਕਿਉਂ ਬਾਬਾ, ਆਪਾਂ ਕਿਉਂ ਨਹੀਂ ਜਾ ਸਕਦੇ ਉੱਥੇ?
ਉੱਥੇ ਬਹੁਤ ਹੀ ਭਿਆਨਕ ਆਤਮਾ ਨੇ, ਭੂਤਾਂ ਦਾ ਸਾਇਆ, ਉੱਥੇ ਨਹੀਂ ਜਾ ਸਕਦੇ ਆਪਾਂ।
ਕਿਉਂ ਬਾਬਾ, ਫਿਰ ਉਹਨੂੰ ਬੁਲਾਵਾਂਗੇ ਕਿੱਥੇ ਆਪਾਂ? ਇਹ ਵੀ ਦੱਸਣਾ ਫਿਰ, ਉਹਨੂੰ ਕੈਦ ਤਾਂ ਕਰਨਾ, ਫਿਰ ਬੁਲਾਵਾਂਗੇ ਕਿੱਥੇ ਉਹਨੂੰ?
ਆਪਾਂ ਉੱਥੇ ਨਹੀਂ ਜਾ ਸਕਦੇ ਬੇਟਾ, ਆਪਾਂ ਉਹਨੂੰ ਆਪਣੇ ਹਵਨ ਕੁੰਡ ਤੇ ਬੁਲਾਵਾਂਗੇ।
ਠੀਕ ਆ ਬਾਬਾ ਜੀ, ਜਿਵੇਂ ਤੁਹਾਨੂੰ ਚੰਗਾ ਲੱਗੇ ਉਵੇਂ ਕਰੋ ਬਾਬਾ ਜੀ, ਗੱਲ ਕਰ ਮੈਨੂੰ ਬਦਲਾ ਚਾਹੀਦਾ।
ਚਲੋ ਚਲੋ ਫਿਰ ਪੁੱਤਰੋ, ਆਪਾਂ ਆਪਣੇ ਹਵਨ ਕੁੰਡ ਤੇ ਚੱਲਦੇ ਹਾਂ।
ਠੀਕ ਆ ਬਾਬਾ ਜੀ।
ਰਾਮ।
ਬਾਬਾ ਹਲੇ ਕਿੱਡੀ ਕੁ ਦੂਰ ਆ?
ਵਾਹ, ਆ ਗਿਆ ਬੱਚਾ ਆਪਣਾ ਹਵਨ ਕੁੰਡ। ਬਸ
ਬਾਬਾ ਕਿੰਨਾ ਕੁ ਟਾਈਮ ਲੱਗੂਗਾ?
ਬਸ ਬੇਟਾ, ਪਹੁੰਚ ਗਏ ਆਪਣੇ ਹਵਨ ਕੁੰਡ ਤੇ।
ਅੱਛਾ
ਰੁਕੋ, ਮੈਂ ਅਗਨੀ ਭੇਟ ਕਰਦਾ।
ਠੀਕ ਆ ਬਾਬਾ।
ਓਮ ਜਲ ਤੂੰ ਜਲਾਲ ਤੂੰ ਕੁਦਰਤ ਕਮਾਲ ਤੂੰ ਔਖੇ ਵੇਲੇ ਨਾਲ ਤੂੰ ਆਈ ਬਲਾ ਟਾਲ ਤੂੰ। ਆ ਜਾਓ ਬੱਚਾ, ਪਹੁੰਚ ਗਏ ਆਪਣੇ ਹਵਨ ਕੁੰਡ ਤੇ। ਰਾਮ।
ਹੈਂ, ਕਮਾਲ ਹੋ ਗਈ ਬਾਬਾ ਜੀ, ਕਿੱਥੇ ਹਵਨ ਕੁੰਡ ਚੱਲੀ ਜਾਂਦਾ ਤੁਹਾਡਾ ਤਾਂ।
ਬਾਬੇ ਤਾਂ ਚੱਲੀ ਜਾਂਦਾ।
ਇਹੀ ਤਾਂ ਫਿਰ ਕਰਿਆ ਮਾਤਾ ਬੱਚਾ। ਆ ਜਾਓ ਬੱਚਾ, ਬੈਠੋ।
ਬਹਿ ਗਏ ਬਾਬਾ ਜੀ।
ਰਾਮ ਹਰੀ ਓਮ।
ਕਰਿਓ ਬਾਬਾ ਕੋਈ ਸਮਾਧਾਨ ਸਾਡਾ।
ਲੈ ਬੱਚਾ, ਹੁਣ ਮੈਂ ਬੁਲਾ ਰਿਹਾ ਭੂਤ ਸਾਇਆ ਨੂੰ।
ਠੀਕ ਆ ਬਾਬਾ ਜੀ, ਬੁਲਾਓ।
ਡਰਨਾ ਨਹੀਂ ਕਿਸੇ ਨੇ, ਭੱਜਣਾ ਨਹੀਂ ਕਿਸੇ ਨੇ।
ਠੀਕ ਆ ਬਾਬਾ ਜੀ।
ਜਲ ਤੂੰ ਜਲਾਲ ਤੂੰ ਕੁਦਰਤ ਕਮਾਲ ਤੂੰ ਔਖੇ ਵੇਲੇ ਨਾਲ ਤੂੰ ਆਈ ਬਲਾ ਟਾਲ ਤੂੰ। ਜਲ ਤੂੰ ਜਲਾਲ ਤੂੰ ਕੁਦਰਤ ਕਮਾਲ ਤੂੰ ਔਖੇ ਵੇਲੇ ਨਾਲ ਤੂੰ ਆਈ ਬਲਾ ਟਾਲ। ਓਮ।
ਸੱਦੋ ਬਾਬਾ ਜੀ, ਕਰੋ ਹੱਲ ਕੋਈ।
ਜਲ ਤੂੰ ਜਲਾਲ ਤੂੰ ਕੁਦਰਤ ਕਮਾਲ ਤੂੰ, ਔਖੇ ਵੇਲੇ ਨਾਲ ਤੂੰ, ਆਈ ਬਲਾ ਟਾਲ ਤੂੰ। ਜਲ ਤੂੰ ਜਲਾਲ ਤੂੰ ਕੁਦਰਤ ਕਮਾਲ ਤੂੰ, ਔਖੇ ਵੇਲੇ ਨਾਲ ਤੂੰ, ਆਈ ਬਲਾ ਟਾਲ ਤੂੰ। ਓਮ। ਬੱਚੋ, ਹੁਣ ਡਰਨਾ ਨਹੀਂ, ਭੂਤਨੀ ਆ ਗਈ। ਓਮ ਜਲ ਤੂੰ ਜਲਾਲ ਤੂੰ ਕੁਦਰਤ ਕਮਾਲ ਤੂੰ, ਔਖੇ ਵੇਲੇ ਨਾਲ ਤੂੰ, ਆਈ ਬਲਾ ਟਾਲ ਤੂੰ। ਚੱਲ ਤੂੰ ਜਲਾਲ ਤੂੰ ਕੁਦਰਤ ਕਮਾਲ ਤੂੰ, ਔਖੇ ਵੇਲੇ ਨਾਲ ਤੂੰ, ਆਈ ਬਲਾ ਟਾਲ ਤੂੰ। ਡਰਨਾ ਨਹੀਂ ਬੇਟਾ, ਕੁਛ ਨਹੀਂ ਕਰ ਸਕਦੀ ਤੂੰ ਇੱਥੇ। ਰਾਮ ਰਾਮ। ਜਲ ਤੂੰ ਜਲਾਲ ਤੂੰ ਕੁਦਰਤ ਕਮਾਲ ਤੂੰ, ਔਖੇ ਵੇਲੇ ਨਾਲ ਤੂੰ, ਆਈ ਬਲਾ ਟਾਲ ਤੂੰ। ਤੂੰ ਜਲਾਲ ਤੂੰ ਕੁਦਰਤ ਕਮਾਲ ਤੂੰ, ਔਖੇ ਵੇਲੇ ਨਾਲ ਤੂੰ ਆ।
ਹੈਂ ਬਾਬਾ, ਬਾਬਾ ਉਹ ਤਾਂ ਗਈ ਯਾਰ, ਫੇਰ ਉੱਠ ਗਈ।
ਡਰੋ ਨਾ ਬੇਟਾ, ਆਊਗੀ। ਜਲ ਤੂੰ ਜਲਾਲ।
ਹਾਂ, ਬਹੁਤ ਹੀ ਭਿਆਨਕ ਆਤਮਾ। ਡਰੋ ਨਾ ਬੇਟਾ,
ਬਾਬਾ।
ਹੇ ਬਾਬਾ ਕੀ?
ਡਰੋ ਨਾ ਬੇਟਾ, ਡਰੋ ਨਾ ਬੇਟਾ, ਕੋਈ ਗੱਲ ਨਹੀਂ, ਮੈਂ ਆਪੇ ਹੀ। ਡਰੋ ਨਾ ਬੇਟਾ, ਮੇਰਾ ਬ੍ਰਹਮਾਸਤਰ। ਓਮ ਓਮ ਓਮ। ਬਹੁਤ ਹੀ ਭਿਆਨਕ ਆਤਮਾ।
ਹੇ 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 ਬਾਬਾ। ਬਾਬਾ ਕਿੱਥੇ ਬਾਬਾ?
ਬਾਬਾ ਬਚਾ ਲੈ ਬਾਬਾ।
ਸ਼ਾਂਤ ਹੋ ਜਾ ਬੱਚਾ, ਡਰੋ ਮਤ। ਕਿਉਂ ਬੱਚਾ, ਇਹੀ ਚੰਦੇਲ ਹੈ ਨਾ?
ਬਾਬਾ ਜੀ, ਹੁਣ ਕੀ ਲੋ ਇਹਨੂੰ ਬਾਬਾ ਜੀ, ਇਹਨੂੰ
ਬਸ
ਬਾਬਾ ਜੀ ਬੋਤਲ
ਬੋਤਲ ਚ ਪਾਓ ਬਾਬਾ ਜੀ।
ਹੁਣ ਨਹੀਂ ਕਿਸੇ
ਮੇਰੇ
ਚ ਪਾਓ ਇਹਨੂੰ।
ਪਾਸੇ ਜਾ ਰਹੀ ਏ।
ਮੇਰਾ ਭਤੀਜਾ ਖਾਦਾ ਬਾਬਾ ਜੀ ਨੂੰ, ਬਸ ਬੋਤਲ ਚ ਪਾ ਦੋ ਬਾਬਾ ਜੀ। ਬਾਬਾ ਜੀ, ਪੁੱਛੋ ਇਹਨੂੰ ਕੌਣ ਆ ਇਹ, ਕਿਉਂ ਮੇਰਾ ਭਤੀਜਾ ਖਾਦਾ ਨੇ, ਮੈਨੂੰ ਦੱਸੋ ਬਾਬਾ ਜੀ, ਪੁੱਛੋ ਇਹਨੂੰ ਕੌਣ ਆ ਇਹ।
ਬਾਬਾ ਜੀ ਪੁੱਛੋ ਇਹਨੂੰ ਕੌਣ ਹੈ ਇਹ? ਬਾਬਾ ਜੀ ਨੇ ਮੇਰਾ ਭਰਾ ਖਾਦਾ।
ਕੌਣ ਆ ਤੂੰ? ਦੱਸ, ਬੋਲ, ਮੂੰਹੋਂ ਬੋਲ ਕੇ ਦੱਸ, ਕੌਣ ਆ ਤੂੰ?
ਮੈਂ ਮੈਂ ਦੇਵੋਂ ਕਾ ਦੇਵ ਹਰਦੇਵ।
ਸ਼ਾਂਤ ਹੋ, ਦੱਸ ਤੈਨੂੰ ਕੀ ਚਾਹੀਦਾ? ਕਿਉਂ ਤੰਗ ਪਰੇਸ਼ਾਨ ਕਰ ਰਿਹਾ ਬੱਚਿਆਂ ਨੂੰ ਤੂੰ?
ਇਹ ਜ਼ਮੀਨ, ਇਹ ਜ਼ਮੀਨ ਸਾਰੀ ਮੇਰੀ ਆ, ਇਹ ਮੇਰੀ ਜ਼ਮੀਨ ਆ, ਮੈਂ ਇੱਥੇ ਕਿਸੇ ਨੂੰ ਨਹੀਂ ਰੱਖਣ ਦਿੰਦਾ। ਇਹ ਮੇਰੀ ਜ਼ਮੀਨ ਆ, ਮੇਰੀ।
ਤੇਰੀ ਕਿਵੇਂ ਹੋਈ ਇਹ ਜ਼ਮੀਨ? ਇਹ ਤਾਂ ਜ਼ਮੀਨ ਲੋਹਾ ਸਿੰਘ ਦੀ ਹੈ। ਕੀ ਸੰਬੰਧ ਆ ਤੇਰਾ ਇਸ ਜ਼ਮੀਨ ਨਾਲ? ਖੁੱਲ ਕੇ ਦੱਸ ਮੈਨੂੰ।
ਮੈਂ ਇਹ ਜ਼ਮੀਨ ਮੇਰੀ ਆ, ਮੇਰੀ। ਮੈਂ ਵੀ ਕਿਸੇ ਟਾਈਮ ਇੱਕ ਖੁਸ਼ਹਾਲ ਕਿਸਾਨ ਸੀ, ਕਿਸਾਨ ਸੀ ਮੈਂ, ਕਿਸਾਨ ਸੀ ਮੈਂ। ਹਰਦੇਵ ਸਿੰਘ ਪੂਰੀ ਜ਼ਮੀਨ ਦਾ ਮਾਲਕ। ਮੇਰਾ ਵੀ ਇੱਕ ਖੁਸ਼ਹਾਲ ਪਰਿਵਾਰ ਸੀ, ਮੇਰਾ ਵੀ ਇੱਕ ਬੇਟਾ ਸੀ, ਇੱਕ ਗੱਭਰੂ ਜਵਾਨ ਮੁੰਡਾ ਸੀ। ਮੇਰੀ ਜ਼ਮੀਨ ਵਧੀਆ ਹੁੰਦੀ ਸੀ ਤੇ ਮੈਂ ਅਨਪੜ੍ਹ ਲਾਲਚ ਵਿੱਚ ਆ ਕੇ ਆਪਣੀ ਜ਼ਮੀਨ ਵਿੱਚ ਰੇਹਾਂ ਸਪਰੇਹਾਂ ਬਹੁਤ ਜ਼ਿਆਦਾ ਪਾਉਣ ਲੱਗ ਗਿਆ, ਲੋੜ ਤੋਂ ਵੱਧ ਪਾਉਣ ਲੱਗ ਗਿਆ, ਤੇ ਜਿਹਦੇ ਨਾਲ ਮੇਰੀ ਜ਼ਮੀਨ ਹੌਲੀ ਹੌਲੀ ਬੰਜਰ ਹੋਣ ਲੱਗ ਗਈ, ਹੌਲੀ ਹੌਲੀ ਬੰਜਰ ਹੋਣ ਲੱਗ ਗਈ ਤੇ ਹੌਲੀ ਹੌਲੀ ਮੈਂ ਬਹੁਤ ਕਰਜ਼ਾਈ ਹੋ ਗਿਆ, ਬਹੁਤ ਕਰਜ਼ਾਈ ਹੋ ਗਿਆ। ਫਸਲ ਮੇਰੀ ਹੋਈ ਨਹੀਂ ਤੇ ਮੇਰਾ ਪੁੱਤ, ਮੇਰਾ ਪੁੱਤ ਵੀ ਚਿੱਟੇ ਨੇ ਖਾ ਲਿਆ, ਚਿੱਟੇ ਨੇ ਖਾ ਲਿਆ ਮੇਰਾ ਗੱਭਰੂ ਜਵਾਨ ਪੁੱਤ, ਤੇ ਮੇਰਾ ਬਾਲ ਬਾਲ ਕਰਜ਼ਾਈ ਹੋ ਗਿਆ, ਮੇਰਾ ਬਾਲ ਬਾਲ ਕਰਜ਼ਾਈ ਹੋ ਗਿਆ ਤੇ ਮੈਨੂੰ ਅੱਕ ਕੇ ਫਾਹਾ ਲੈਣਾ ਪਿਆ। ਮੈਂ ਫਾਹਾ ਲੈ ਲਿਆ, ਮੈਂ ਫਾਹਾ ਲੈ ਲਿਆ, ਮੈਂ ਬਰਬਾਦ ਹੋ ਗਿਆ। ਪਰ ਮੇਰੀ ਰੂਹ ਇਸ ਜ਼ਮੀਨ ਨੂੰ ਛੱਡ ਕੇ ਜਾਣਾ ਨਹੀਂ ਚਾਹੁੰਦੀ ਸੀ, ਇਸ ਕਰਕੇ ਮੈਂ ਇੱਥੇ ਹੀ ਭਟਕਦਾ ਫਿਰਦਾ, ਇੱਥੇ ਹੀ ਭਟਕਦਾ ਫਿਰਦਾ।
ਜੇ ਮੈਂ ਤੈਨੂੰ ਮੁਕਤੀ ਦਿਵਾਵਾਂ, ਤੂੰ ਲੋਕਾਂ ਨੂੰ ਪਰੇਸ਼ਾਨ ਕਰਨੋਂ ਹਟ ਜਾਏਗਾ? ਦੱਸ ਤੂੰ ਕੀ ਚਾਹਣਾ? ਬੋਲ, ਕੀ ਚਾਹਣਾ ਤੂੰ?
ਮੈਂ ਮੈਂ ਇਹੀ ਚਾਹਣਾ, ਮੈਂ ਇਹੀ ਚਾਹੁੰਦਾ ਵੀ ਲੋਕੋ ਮੇਰੇ ਵਾਂਗੂ ਲਾਲਚ ਵਿੱਚ ਆ ਕੇ ਲੋੜ ਤੋਂ ਵੱਧ ਰੇਹਾਂ ਸਪਰੇਹਾਂ ਨਾ ਪਾਓ ਤੇ ਨਾਲੇ ਆਪਣੇ ਬੱਚੇ ਸਲਾਮਤ ਰਹਿਣ ਤੇ ਨਾਲੇ ਮੇਰੇ ਵਾਂਗੂ ਖੁਦਕੁਸ਼ੀ ਕਰਨ ਦੀ ਨੌਬਤ ਨਾ ਆਵੇ। ਤੇ ਇੱਕ ਗੱਲ ਹੋਰ, ਜਿਵੇਂ ਮੇਰਾ ਮੁੰਡਾ ਚਿੱਟੇ ਨਾਲ ਮਾਰਿਆ ਗਿਆ, ਉਵੇਂ ਚਿੱਟੇ ਤੋਂ ਵੀ ਬਚਾਓ। ਮੇਰਾ ਪੰਜਾਬ ਚਿੱਟੇ ਨੇ ਤੇ ਵੱਧ ਰੇਹਾਂ ਸਪਰੇਹਾਂ ਨੇ ਖਾ ਲਿਆ, ਖਾ ਲਿਆ, ਖਤਮ ਕਰਤਾ। ਮੇਰਾ ਪੰਜਾਬ ਬਚਾਓ, ਮੇਰਾ ਪੰਜਾਬ ਬਚਾਓ।
ਮੈਨੂੰ ਤੇਰੀ ਹਰ ਇੱਕ ਸ਼ਰਤ ਮਨਜ਼ੂਰ ਆ। ਤੂੰ ਜਿਵੇਂ ਵੀ ਮੈਨੂੰ ਕਿਹਾ, ਮੈਂ ਹਰ ਇੱਕ ਲੋਕ ਨੂੰ ਜਾਗਰੂਕਤ ਕਰੂੰਗਾ ਤੇ ਉਹਨਾਂ ਨੂੰ ਦੱਸੂੰਗਾ ਵੀ ਰੇਹਾਂ ਸਪਰੇਹਾਂ ਘੱਟ ਪਾਓ ਤੇ ਆਪਣੇ ਬੱਚਿਆਂ ਨੂੰ ਤੇ ਆਪਣੇ ਪਰਿਵਾਰ ਨੂੰ ਖੁਸ਼ਹਾਲ ਰੱਖੋ। ਹੁਣ ਮੈਂ ਤੈਨੂੰ ਮੁਕਤ ਕਰਦਾ ਇਸ ਜ਼ਿੰਦਗੀ ਤੋਂ।
ਤੌਬਾ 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 ਭਰਾਵਾ, ਮੈਨੂੰ ਤਾਂ ਅੱਜ ਪਤਾ ਲੱਗਾ ਜ਼ਹਿਰੀਲੀਆਂ ਹੁੰਦੀਆਂ ਆਈਆਂ ਰੇਹਾਂ ਸਪਰੇਹਾਂ। ਭਰਾਵਾ ਆਹ ਲਾਏ ਕੰਨਾਂ ਨੂੰ ਹੱਥ, ਮੈਂ ਨਹੀਂ ਉਹ ਰੇਹਾਂ ਸਪਰੇਹਾਂ ਪਾਉਂਦਾ ਵੱਧ ਲੋੜ ਤੋਂ ਵੱਧ, ਲੋੜ ਮੁਤਾਬਕ ਪਾਇਆ ਕਰੂੰ ਓਏ। ਤੌਬਾ ਤੌਬਾ ਕਰਦੇ ਆ ਭਰਾਵਾ। ਸਤਿ ਸ਼੍ਰੀ ਅਕਾਲ ਜੀ ਤੁਹਾਨੂੰ, ਇਹ ਆ ਸਾਡੀ ਟੀਮ ਆ Munde Burja De। ਤੁਸੀਂ ਆਹ ਜਿਹੜੀ ਵੀਡੀਓ ਦੇਖੀ ਹੈ ਤੁਹਾਨੂੰ ਕਿੱਦਾਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇ ਕੋਈ ਕਮੀ ਪੇਸ਼ੀ ਸਾਡੀ ਵੀਡੀਓ ਦੇ ਵਿੱਚ ਆਵੇ ਤੇ ਉਹ ਜ਼ਰੂਰ ਦੱਸਿਆ ਕਰੋ। ਤੇ ਇੱਕ ਵੀਡੀਓ ਦੇ ਵਿੱਚ ਸੁਝਾਅ ਜ਼ਰੂਰ ਦਿੱਤਾ ਗਿਆ ਜੀ ਰੇਹਾਂ ਸਪਰੇਹਾਂ ਬਾਰੇ ਵੀ ਆਪਾਂ ਕਈ ਵਾਰ ਲਾਲਚ ਦੇ ਵਿੱਚ ਆ ਕੇ ਰੇਹਾਂ ਸਪਰੇਹਾਂ ਵੱਧ ਪਾ ਦਿੰਦੇ, ਜਿਸ ਦੇ ਕਾਰਨ ਜਿਹੜੀਆਂ ਆਪਣੀਆਂ ਫਸਲਾਂ ਉਹ ਜ਼ਹਿਰੀਲੀਆਂ ਹੋ ਜਾਂਦੀਆਂ। ਇਸ ਕਰਕੇ ਲੋੜ ਮੁਤਾਬਕ ਰੇਹਾਂ ਸਪਰੇਹਾਂ ਪਾਓ ਤੇ ਸਬਜ਼ੀ ਫਲ ਵੀ ਵਧੀਆ ਪੈਦਾਵਾਰ ਹੋਵੇ ਤੇ ਆਪਣੀ ਸਿਹਤ ਵੀ ਵਧੀਆ ਸਿਹਤਮੰਦ ਰਹਿਣ, ਤੇ ਲੋੜ ਮੁਤਾਬਕ ਰੇਹਾਂ ਸਪਰੇਹਾਂ ਪਾਇਆ ਕਰੋ।
ਇੱਕ ਸਾਡੀ ਵੀਡੀਓ ਨੂੰ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ, ਤੇ ਸਾਨੂੰ ਇਹ ਜ਼ਰੂਰ ਦੱਸਿਆ ਕਰੋ ਕਮੈਂਟ ਰਾਹੀਂ ਵੀ ਤੁਹਾਨੂੰ ਕਿੱਦਾਂ ਦੀਆਂ ਵੀਡੀਓ ਪਸੰਦ ਨੇ ਤੁਹਾਨੂੰ, ਠੀਕ ਆ, ਕਿੱਦਾਂ ਦੀਆਂ ਚੰਗੀਆਂ ਲੱਗਦੀਆਂ। ਅਸੀਂ ਫਿਰ ਕੋਸ਼ਿਸ਼ ਕਰਾਂਗੇ ਵੀ ਜਿਵੇਂ ਤੁਹਾਨੂੰ ਪਸੰਦ ਆ ਵੀਡੀਓ, ਅਸੀਂ ਉਵੇਂ ਦੀ ਬਣਾ ਕੇ ਤੁਹਾਡੇ ਅੱਗੇ ਪੇਸ਼ ਕਰੀਏ, ਤੇ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ।
ਹਾਂ ਪੇਸ਼ ਕਰ ਸਕੀਏ ਜੀ। ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।
ਤੇ ਧੰਨਵਾਦ ਜੀ, thank you.
ਧੰਨਵਾਦ ਤੁਹਾਡਾ।
ਧੰਨਵਾਦ।